ਅਕਾਲ ਜੀ ਬਾਈ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਭਰਾਵੋ ਗੱਲ ਕਰ ਰਹੇ ਹਾਂ ਖਸਖਸ ਦੀ ਖੇਤੀ ਬਾਰੇ। ਤੇ ਪਠਾਨ ਮਾਜਰਾ ਨੇ, ਹਰਮੀਤ ਸਿੰਘ ਪਠਾਨ ਮਾਜਰਾ, ਉਹਨੇ ਭਰਾ ਮੇਰੇ ਬਿਆਨ ਦਿੱਤਾ ਤੇ ਜਮਾਂ ਭਰਾ ਨੇ ਨਜ਼ਾਰੇ ਦੇਤੇ। ਪੰਜਾਬ ਵਿਧਾਨ ਸਭਾ ਦੇ ਵਿੱਚ ਬਿਆਨ ਦਿੱਤਾ ਉਹਨੇ ਵੀ ਪੰਜਾਬ ਦੇ ਵਿੱਚ ਖਸਖਸ ਦੀ ਖੇਤੀ ਹੋਣੀ ਚਾਹੀਦੀ ਹੈ, ਤੇ ਅਸੀਂ ਉਹਦੇ ਨਾਲ ਭਰਾ ਮੇਰੇ 100% ਸਹਿਮਤ ਹਾਂ। ਤੇ ਬਹੁਤ ਵਧੀਆ ਗੱਲ ਕਰੀ ਹੈ ਭਰਾ ਨੇ। ਤੇ ਜਿਹੜੇ ਵੀ ਏਰੀਏ ਦਾ MLA ਹੈਗਾ ਉਹ, ਤੇ ਉਹ ਵੀ ਭਰਾ ਮੇਰਿਓ ਜਾਗਦੀਆਂ ਜ਼ਮੀਰਾਂ ਵਾਲੇ ਭਰਾ ਨੇ ਉਹ। ਜਿਹੜੇ ਵੀ ਮੰਨ ਕੇ ਚੱਲੋ ਇਲਾਕੇ ਦਾ MLA ਹੈਗਾ ਉਹ, ਤੇ ਉਹ ਵੀ ਭਰਾ ਮੇਰੋ ਜਾਗਦੀ ਜ਼ਮੀਰ ਵਾਲਾ ਬੰਦਾ। ਤੇ ਉਹਨੇ ਹਿੱਕ ਠੋਕ ਕੇ ਬਿਆਨ ਦਿੱਤਾ ਭਰਾ ਮੇਰੋ, ਹਿੱਕ ਠੋਕ ਕੇ ਵਿਧਾਨ ਸਭਾ ਦੇ ਵਿੱਚ ਵੀ ਪੰਜਾਬ ਦੇ ਵਿੱਚ ਖਸਖਸ ਦੀ ਖੇਤੀ ਹੋਣੀ ਚਾਹੀਦੀ ਆ। ਤੇ ਬਾਹਲੇ ਭਰਾ ਮੇਰੋ ਲੀਡਰ ਇਸ ਖੇਤੀ ਦੇ ਹੱਕ ਵਿੱਚ ਹੈਗੇ, ਪਰ ਉਹ ਡਰਦੇ ਨੇ, ਉਹ ਬਿਆਨ ਨਹੀਂ ਦਿੰਦੇ। ਉਹ ਤਾਂ ਡਰਦੇ ਨੇ, ਉਹਨਾਂ ਨੂੰ ਐਂ ਹੋ ਜਾਂਦਾ ਵੀ ਇਹ ਜੇ ਖਸਖਸ ਦੀ ਖੇਤੀ ਬਾਰੇ ਆਪਾਂ ਬਿਆਨ ਦੇਤਾ ਤਾਂ ਕਿਤੇ ਆਪਣੀਆਂ ਵੋਟਾਂ ਨਾ ਟੁੱਟ ਜਾਣ। ਵੋਟਾਂ ਭਰਾ ਮੇਰੇ ਤੁਹਾਡੀਆਂ ਟੁੱਟਦੀਆਂ ਨਹੀਂ, ਸਗੋਂ ਹੋਰ ਜੁੜਨਗੀਆਂ। ਉਹ ਮਾਵਾਂ ਜੁੜਨਗੀਆਂ ਤੁਹਾਡੇ ਨਾਲ, ਜਿਹੜੀਆਂ ਮਾਵਾਂ ਰੋਜ਼ ਵੈਣ ਪਾਉਂਦੀਆਂ ਨੇ, ਰੋਜ਼ ਸਿਵਿਆਂ ਦੀਆਂ ਲਾਟਾਂ ਉੱਚੀਆਂ ਹੁੰਦੀਆਂ ਨਾ, ਚਿੱਟਾ ਪੀ ਪੀ ਕੇ ਲੋਕ ਮਰਦੇ ਨੇ ਨੌਜਵਾਨ, ਉਹ ਮਾਵਾਂ ਵੀ ਤੁਹਾਡੇ ਨਾਲ ਜੁੜਨਗੀਆਂ। ਤੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਸਾਰੇ MLA ਖਸਖਸ ਦੀ ਖੇਤੀ ਦੇ ਵਿੱਚ ਡਟ ਕੇ ਸਾਥ ਦਿਓ ਪੰਜਾਬ ਦਾ। ਹੁਣ ਨੌਜਵਾਨ ਦੇਖ ਲਓ, ਕੋਈ ਚਿੱਟਾ ਪੀਂਦਾ, ਗੋਲੀਆਂ ਖਾਂਦਾ, ਮਰੀ ਜਾਂਦੇ ਆ ਰੋਜ਼। ਤੇ ਇਹ ਨਸ਼ੇ ਜੇ ਬੰਦ ਹੋ ਜਾਣ, ਚਿੱਟਾ, ਸਮੈਕ, ਗੋਲੀਆਂ, ਟੀਕੇ, ਸਾਰਾ ਕੁਝ ਬੰਦ ਹੋ ਜੇ, ਤਾਂ ਪੰਜਾਬ ਆਪਣਾ ਫੇਰ ਖੁਸ਼ਹਾਲ ਹੋ ਸਕਦਾ। ਤੇ ਨਾਲੇ ਭਰਾ ਮੇਰੋ ਆਪਣੇ ਜਿਹੜੇ ਕਿਸਾਨ ਨੇ, ਉਹਨਾਂ ਨੂੰ ਫਾਇਦਾ ਹੋਵੇ ਖਸਖਸ ਦੀ ਖੇਤੀ ਦਾ, ਉਹਨਾਂ ਨੂੰ ਮੁਨਾਫਾ ਹੋਵੇ। ਤੇ ਸਾਰਿਆਂ ਨੂੰ ਬੇਨਤੀ ਆ ਹੱਥ ਬੰਨ੍ਹ ਕੇ ਵੀ ਸਾਰੇ MLA ਸਾਥ ਦਿਓ ਵੱਧ ਤੋਂ ਵੱਧ ਖਸਖਸ ਦੀ ਖੇਤੀ ਬਾਰੇ। ਤੇ ਸਾਰੇ ਨੌਜਵਾਨਾਂ ਨੂੰ ਬੇਨਤੀ ਕਰਦੇ ਆ ਵੀ ਤੁਸੀਂ ਵੀ ਆਪਣੀ ਆਵਾਜ਼ ਉਠਾਓ ਯਾਰ। ਹਰੇਕ ਕੋਲੇ ਮੋਬਾਈਲ ਹੈ, ਹਰੇਕ ਕੋਲੇ ਹੈਗਾ। ਸਾਰੇ ਤੁਸੀਂ ਜਿਹੜਾ ਕੋਈ MLA ਆਪਣੇ ਪਿੰਡ ਚ ਆਉਂਦਾ, ਉਹਨੂੰ ਵੀ ਕਹੋ ਵੀ ਜੇ ਤੁਸੀਂ ਖਸਖਸ ਦੀ ਖੇਤੀ ਦੇ ਹੱਕ ਵਿੱਚ ਹੈਗੇ ਹੋ ਤਾਂ ਅਸੀਂ ਤੁਹਾਨੂੰ ਵੋਟ ਪਾਵਾਂਗੇ, ਨਹੀਂ ਪਾਉਂਦੇ ਨਹੀਂ। ਸਾਰੇ ਨੌਜਵਾਨ ਡਟ ਕੇ ਖੜ੍ਹ ਜਾਣ ਤੇ ਪੰਜਾਬ ਸਰਕਾਰ ਨੂੰ ਵੀ ਪਤਾ ਲੱਗ ਜੇ। ਪੰਜਾਬ ਸਰਕਾਰ ਵੀ ਚਾਹੁੰਦੀ ਆ, ਪੰਜਾਬ ਸਰਕਾਰ ਨੂੰ ਐਂ ਆ ਵੀ ਜੇ ਮੰਨ ਕੇ ਚੱਲ ਲੋਕ ਉੱਠਣ, ਨੌਜਵਾਨ ਉੱਠਣ, ਥੋੜ੍ਹੀ ਜਿਹੀ ਲਹਿਰ ਬਣੇ ਤਾਂ ਅਸੀਂ ਖਸਖਸ ਦੀ ਖੇਤੀ ਕਰਾਈਏ। ਪਰ ਯਾਰ ਆਪਣੇ ਜਿਹੜੇ ਲੋਕ ਆ, ਉਹ ਵੀ ਵਿੱਚ ਵਿਰੋਧ ਕਰਨ ਲੱਗ ਜਾਂਦੇ ਨੇ। ਪਤਾ ਨਹੀਂ ਤਾਂ ਮੇਰਾ ਮੰਨਣਾ ਤਾਂ ਇਹ ਹੈ ਵੀ ਜਿਹੜਾ ਭਰਾ ਚਿੱਟਾ ਵੇਚਦਾ ਜਾਂ ਸਮੈਕ ਵੇਚਦਾ, ਗੋਲੀਆਂ ਵੇਚਦੇ ਨੇ, ਟੀਕੇ ਵੇਚਦੇ ਨੇ, ਉਹ ਵਿਰੋਧ ਕਰਦੇ ਨੇ ਭਰਾ ਮੇਰੋ ਖਸਖਸ ਦੀ ਖੇਤੀ ਦਾ, ਉਹ ਭਰਾ ਵਿਰੋਧ ਕਰਦੇ ਨੇ। 100% ਮੈਂ ਕਹਿਣਾ, ਉਹ ਭਰਾ ਵਿਰੋਧ ਕਰਦੇ ਨੇ। ਹੁਣ ਤੁਸੀਂ ਲਾ ਲਓ, ਜਿਹੜੇ ਮਜ਼ਦੂਰ ਭਰਾ ਨਾ, ਮਜ਼ਦੂਰ ਭਰਾ ਮੰਨ ਕੇ ਚੱਲੋ ਥੋੜ੍ਹੀ ਮੋਟੀ ਭੁੱਕੀ ਖਾਣ ਵਾਲੇ ਨਾ, ਹੁਣ ਯਾਰ ਉਹ ਘੱਟੋ ਘੱਟ 5-6 ਹਜ਼ਾਰ ਨੂੰ ਕਿੱਲੋ ਹੋ ਰਹੀ ਹੈ, ਕਿੱਥੋਂ ਲੈ ਕੇ ਖਾ ਲੈਣਗੇ ਗਰੀਬ ਯਾਰ?
ਤੇ ਜਦੋਂ ਉਹ ਵਿਚਾਰੇ ਦਿਹਾੜੀ ਤੇ ਜਾਂਦੇ ਨੇ, ਫਿਰ ਉਹਨਾਂ ਤੋਂ ਕੰਮ ਨਹੀਂ ਹੁੰਦਾ। ਫਿਰ ਉਹ ਵਿਚਾਰੇ ਕੀ ਕਰਦੇ ਆ? ਗੋਲੀਆਂ ਲੈਂਦੇ ਨੇ। ਗੋਲੀਆਂ ਖਾ ਕੇ ਭਰਾਵੋ ਕਈਆਂ ਦੇ ਤਾਂ ਗੁਰਦੇ ਖਤਮ ਹੋ ਗਏ, ਨਿਗਾਹ ਘਟ ਗਈ ਤੇ ਬਹੁਤ ਬੁਰਾ ਹਾਲ ਹੈ। ਹੁਣ ਤੁਸੀਂ ਠੇਕਿਆਂ ਤੇ ਲਾ ਲਓ ਯਾਰ, ਪੰਜਾਬ ਦੇ ਵਿੱਚ ਜਿਹੜਾ ਵੱਡਾ ਪਿੰਡ ਆ ਉੱਥੇ ਤਾਂ ਮੈਨੂੰ ਲੱਗਦਾ ਦੋ ਤਿੰਨ ਠੇਕੇ ਹੋਣਗੇ, ਜਿਹੜਾ ਛੋਟਾ ਉੱਥੇ ਇੱਕ ਤਾਂ ਹੈਗਾ ਹੀ ਹੈਗਾ, ਇੱਕ ਠੇਕਾ ਤਾਂ ਹੈਗਾ ਹੀ ਹੈਗਾ। ਜਿਹੜੇ ਨੇ ਦਾਰੂ ਪੀਣੀ ਆ, ਉਹ ਤਾਂ ਭਰਾ ਮੇਰੇ ਜਮਾਂ ਜੇ ਪਿੰਡ 'ਚ ਠੇਕਾ ਹੈ ਨਹੀਂ, ਭਾਵੇਂ ਉਹਨੂੰ 5 ਕਿਲੋਮੀਟਰ ਜਾਣਾ ਪਵੇ, ਉਹ ਦਾਰੂ ਲਿਆਊ ਲਿਆਊਗਾ। ਤੇ ਜਿਹੜੇ ਨੇ ਨਹੀਂ ਪੀਣੀ, ਉਹ ਭਰਾ ਮੇਰੇ ਠੇਕੇ ਦੇ ਕੋਲ ਦੀ ਲੰਘ ਜੂਗਾ, ਭਾਵੇਂ 20 ਠੇਕੇ ਹੋਣ। ਤੇ ਉਹੀ ਗੱਲ ਭਰਾ ਮੇਰੇ ਖਸਖਸ ਦੀ ਖੇਤੀ ਵਾਲਾ, ਜੇ ਕਿਸੇ ਨੇ ਖਾਣੀ ਆ ਉਹ ਤਾਂ ਖਾਊ ਖਾਊਗਾ, ਤੇ ਨਹੀਂ ਭਰਾਵੋ ਜਿਹਨੇ ਨਹੀਂ ਖਾਣੀ ਨਹੀਂ ਖਾਂਦਾ। ਤੇ ਅਸੀਂ ਤਾਂ ਪੰਜਾਬ ਸਰਕਾਰ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਵੀ ਪੰਜਾਬ ਦੇ ਵਿੱਚ ਖਸਖਸ ਦੀ ਖੇਤੀ ਕਰਵਾ ਦਿਓ। ਤੁਹਾਡੀ ਸਰਕਾਰ, ਪੱਕਾ ਲਿਖ ਕੇ ਲੈ ਲਓ, ਤੁਹਾਡੀ ਅਗਲੀ ਵਾਰ ਸਰਕਾਰ ਫੇਰ ਆਊਗੀ। ਹਰ ਇੱਕ ਬੰਦਾ ਚਾਹੁੰਦਾ ਵੀ ਪੰਜਾਬ ਦੇ ਵਿੱਚ ਖਸਖਸ ਦੀ ਖੇਤੀ ਹੋਵੇ। ਮਾਵਾਂ ਭੈਣਾਂ ਕਹਿੰਦੀਆਂ ਨੇ, ਜਿਨ੍ਹਾਂ ਦੇ ਨੌਜਵਾਨ ਪੁੱਤ ਮਰੀ ਜਾਂਦੇ ਨੇ ਗੋਲੀਆਂ ਖਾ ਕੇ, ਟੀਕੇ ਲਾ ਕੇ, ਤੇ ਬਹੁਤ ਬੁਰਾ ਹਾਲ ਹੈ ਭਰਾ ਮੇਰਿਓ। ਤੇ ਮੰਨ ਕੇ ਚੱਲੋ ਹਰੇਕ ਪਿੰਡ ਦੇ ਵਿੱਚ 20-20, 25-25 ਮੁੰਡੇ ਚਿੱਟਾ ਲਾਉਂਦੇ ਹੀ ਲਾਉਂਦੇ ਆ। ਤੇ ਜੇ ਬੰਦਾ ਖਸਖਸ, ਭੁੱਕੀ, ਅਫੀਮ ਖਾਊਗਾ, ਉਹਦੇ ਨਾਲ ਭਰਾ ਮੇਰਿਓ ਕੋਈ ਵੀ ਮੌਤ ਨਹੀਂ ਹੁੰਦੀ। ਤੇ ਰਾਜਸਥਾਨ ਦੇ ਵਿੱਚ ਵਗ ਜਾਓ ਤੁਸੀਂ, ਉੱਥੇ ਸਰਵੇ ਕਰਾ ਕੇ ਦੇਖ ਲਓ, ਜਿਹੜੇ ਅੱਜ ਦੇ ਨੌਜਵਾਨ, ਅੱਜ ਦੀ ਪੀੜ੍ਹੀ ਆ, ਉਹ ਕੋਈ ਵੀ ਅਫੀਮ ਭੁੱਕੀ ਨੂੰ ਹੱਥ ਹੀ ਨਹੀਂ ਲਾਉਂਦਾ। ਤੇ ਤਾਂ ਕਰਕੇ ਆਪਾਂ ਆਹਨੇ ਆ ਵੀ ਪੰਜਾਬ ਦੇ ਵਿੱਚ ਵੀ ਖਸਖਸ ਦੀ ਖੇਤੀ ਹੋਣੀ ਚਾਹੀਦੀ ਆ। ਹੁਣ ਤੁਸੀਂ ਆਪਣੇ ਲਾ ਲਓ, ਥਾਂ ਥਾਂ ਤੇ ਸੁੱਖਾ ਖੜ੍ਹਾ, ਤਾਂ ਵੱਟਾਂ ਤੇ, ਖਾਲਾਂ ਤੇ, ਪਈਆਂ ਤੇ, ਨਹਿਰਾਂ ਤੇ ਕਿੰਨਾ ਸੁੱਖਾ ਖੜ੍ਹਾ, ਕਿੰਨੇ ਕੁ ਭੰਗੀ ਆਪਣੇ ਪੰਜਾਬ 'ਚ? ਕੋਈ ਨਹੀਂ ਪੀਂਦਾ। ਤੇ ਐਵੇਂ ਜਿਕਰੀ ਭਰਾ ਮੇਰੋ ਜਿਵੇਂ ਜਦੋਂ ਚੀਜ਼ ਆਮ ਹੋ ਜੇ ਤੇ ਉਦੋਂ ਭਰਾ ਮੇਰੋ ਕੋਈ ਨਹੀਂ ਮੰਨ ਕੇ ਚੱਲੋ ਉਹਦਾ ਨਸ਼ਾ ਕਰਦਾ। ਰਾਜਸਥਾਨ ਦੇ ਵਿੱਚ ਤਰਸਦੇ ਨੇ, ਚਾਰ ਬੂਟੇ ਛਾ ਜਾਣ ਨਾ ਰਾਜਸਥਾਨ 'ਚ ਸੁੱਖੇ ਦੇ, ਤਾਂ ਉਹਦੀ ਪਰਚਾ ਪਾਉਂਦੇ ਨੇ, ਤੇ ਆਪਣੇ ਆਮ ਖੜ੍ਹਾ। ਤੇ ਮੈਂ ਤਾਂ ਪੰਜਾਬ ਸਰਕਾਰ ਨੂੰ ਬੇਨਤੀ ਕਰਦਾ ਵੀ ਪੰਜਾਬ ਦੇ ਵਿੱਚ ਖਸਖਸ ਦੀ ਖੇਤੀ ਹੋਣੀ ਚਾਹੀਦੀ ਆ। ਤੇ ਜਿਹੜੇ ਪਠਾਨ ਮਾਜਰਾ MLA ਨੇ ਬਿਆਨ ਦਿੱਤਾ ਤੇ ਜਮਾਂ ਉਹਦਾ ਸਵਾਦ ਲਿਆਤਾ, ਤੇ ਦੁਬਾਰੇ ਉਹਨੂੰ ਸਲੂਟ ਹੈ, ਤੇ ਅਸੀਂ ਉਹਦੀ ਹਮਾਇਤ ਦੇ ਵਿੱਚ ਡਟ ਕੇ ਖੜ੍ਹੇ ਹਾਂ। ਤੇ ਸਾਰਿਆਂ ਨੂੰ ਬੇਨਤੀ ਹੈ, ਜਿਹੜਾ ਵੀ MLA ਖਸਖਸ ਦੀ ਖੇਤੀ ਬਾਰੇ ਮੰਨ ਕੇ ਚੱਲ ਖਸਖਸ ਦੀ ਖੇਤੀ ਦੇ ਹੱਕ 'ਚ ਗੱਲ ਕਰੂਗਾ, ਠੇਕੇ ਖੁਲ੍ਹਾਉਣ ਦੀ ਗੱਲ ਕਰੂਗਾ, ਤੇ ਮੰਨ ਕੇ ਚੱਲੋ ਖੇਤੀ ਕਰਾਉਣ ਦੀ ਗੱਲ ਕਰੂਗਾ, ਉਹਦੇ ਹੱਕ 'ਚ ਸਾਰੇ ਡਟ ਕੇ ਖੜ੍ਹਿਆ ਕਰੋ ਤੇ ਹੋਰ ਕਿਸੇ ਨੂੰ ਵੋਟ ਨਾ ਪਾਇਓ ਭਰਾ ਮੇਰੇ। ਓਕੇ ਭਰਾ, ਧੰਨਵਾਦ। ਵੀਡੀਓ ਚੰਗੀ ਲੱਗੀ, ਸ਼ੇਅਰ ਜ਼ਰੂਰ ਕਰ ਦਿਓ।